ਜੇਕਰ ਤੁਸੀਂ ਵੀ UPI ਦੀ ਵਰਤੋਂ ਕਰਦੇ ਹੋ ਤਾਂ ਇੱਕ ਖਾਸ ਅਪਡੇਟ ਤੁਹਾਡੇ ਲਈ ਹੈ, ਕਿਉਂਕਿ ਇਹ ਅਪਡੇਟ ਜਾਣਨਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਸਬਜ਼ੀ ਲੈਣਾ ਜਾਂ ਫਿਰ ਘਰ ਦਾ ਕੋਈ ਵੀ ਸਮਾਨ ਲੈਣਾ ਜਾਂ ਫਿਰ ਆਪਣੇ ਜ਼ਰੂਰਤ ਦੀ ਚੀਜ਼ਾਂ ਲੈਣੀਆਂ ਹੁੰਦੀਆਂ ਨੇ, ਤਾਂ ਤੁਸੀਂ ਅਕਸਰ ਗੂਗਲ ਪੇ, ਫੋਨ ਪੇ ਇਸਤੇਮਾਲ ਕਰਦੇ ਹੋ ਤੇ 100-200 ਰੁਪਏ ਦੀ ਤੁਸੀਂ ਪੇਮੈਂਟ ਕਰਦੇ ਹੋ। ਪਰ ਇਹ ਇੱਕ ਵਾਰ ਤਾਂ ਤੁਹਾਨੂੰ ਮਾਮੂਲੀ ਜਿਹੀ ਲੱਗੂਗੀ ਪੇਮੈਂਟ, ਪਰ ਸਾਲ ਦੇ ਅਖੀਰ ਤੱਕ ਇਹ ਪੇਮੈਂਟ ਲੱਖਾਂ ਦਾ ਅੰਕੜਾ ਬਣ ਕੇ ਜੋ ਕਿ ਸਾਹਮਣੇ ਆਊਗਾ, ਤਾਂ ਜਿਸ ਕਰਕੇ ਤੁਹਾਨੂੰ ਟੈਕਸ ਵੀ ਭਰਨਾ ਪੈ ਸਕਦਾ ਹੈ। ਦਰਅਸਲ ਅਸੀਂ ਚਾਹ ਹੋ ਗਈ, ਸਬਜ਼ੀਆਂ ਹੋ ਗਈਆਂ ਜਾਂ ਫਿਰ ਘਰੇਲੂ ਸੇਵਾਵਾਂ ਦੇ ਲਈ ਰੋਜ਼ਾਨਾ ਡਿਜੀਟਲ ਪਲੇਟਫਾਰਮ ਦੀ ਵਰਤੋਂ ਕਰਦੇ ਹਾਂ, ਜਿਵੇਂ ਕਿ 100 ਰੁਪਏ, 200 ਰੁਪਏ। ਇਹ ਲੈਣ ਦੇਣ ਸਾਨੂੰ ਮਾਮੂਲੀ ਲੱਗ ਸਕਦਾ ਹੈ, ਪਰ ਜੇਕਰ ਇਹ ਨਿਯਮਿਤ ਤੌਰ ਯਾਨੀ ਕਿ ਲਗਾਤਾਰ ਹੋ ਰਿਹਾ ਹੈ ਤਾਂ ਸਾਲ ਦੇ ਅੰਤ ਦੇ ਵਿੱਚ ਉਹਨਾਂ ਦਾ ਅੰਕੜਾ ਲੱਖਾਂ ਤੱਕ ਪਹੁੰਚ ਸਕਦਾ ਹੈ ਅਤੇ ਆਮਦਨ ਕਰ ਵਿਭਾਗ ਦੀ ਜਾਂਚ ਦਾ ਆਧਾਰ ਬਣ ਸਕਦਾ ਹੈ। ਹੁਣ ਗੱਲ ਆਉਂਦੀ ਹੈ ਵੀ ਤੁਸੀਂ ਇਸ ਤੋਂ ਬਚ ਕਿਵੇਂ ਸਕਦੇ ਹੋ। ਜੇਕਰ ਤੁਹਾਨੂੰ ਵੀ ਟੈਕਸ ਨੋਟਿਸ ਆ ਜਾਵੇ ਤਾਂ ਤੁਸੀਂ ਇਸ ਤੋਂ ਬਚਣ ਦਾ ਤਰੀਕਾ ਕਿਹੜਾ ਹੈਗਾ? ਤਾਂ ਜੇਕਰ ਤੁਸੀਂ ਰੋਜ਼ਾਨਾ 400 ਭੇਜਦੇ ਹੋ ਤਾਂ ਇੱਕ ਸਾਲ ਦੇ ਵਿੱਚ 1 ਲੱਖ ਤੋਂ ਵੱਧ ਹੋ ਜਾਵੇਗਾ। ਮੰਨ ਲਓ ਕਿ ਤੁਸੀਂ ਹਰ ਰੋਜ਼ ਕਿਸੇ ਨੂੰ 400 ਟ੍ਰਾਂਸਫਰ ਕਰਦੇ ਹੋ ਤਾਂ ਇੱਕ ਮਹੀਨੇ ਦੇ ਵਿੱਚ 12,000 ਅਤੇ ਇੱਕ ਸਾਲ ਦੇ ਵਿੱਚ 1,44,000 ਤੱਕ ਪਹੁੰਚ ਸਕਦਾ ਹੈ। ਜੇਕਰ ਇਹ ਭੁਗਤਾਨ ਕਿਸੇ ਸੇਵਾ ਦੇ ਬਦਲੇ ਕੀਤਾ ਜਾ ਰਿਹਾ ਹੈ, ਤਾਂ ਜਿਵੇਂ ਕਿ ਟਿਊਸ਼ਨ, ਫ੍ਰੀਲਾਂਸ ਪ੍ਰੋਜੈਕਟ ਜਾਂ ਫਿਰ ਘਰੇਲੂ ਕੰਮ, ਤਾਂ ਇਸ ਨੂੰ ਆਮਦਨ ਮੰਨਿਆ ਜਾ ਸਕਦਾ ਹੈ। ਅਜਿਹੀ ਸਥਿਤੀ ਦੇ ਵਿੱਚ ITR, income tax returns ਦੇ ਵਿੱਚ ਇਸ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਆਮਦਨ ਕਰ ਵਿਭਾਗ ਲੈਣ ਦੇਣ ਦੇ ਪੈਟਰਨ ਦੇ ਉੱਤੇ ਰੱਖਦਾ ਜੋ ਕਿ ਨਜ਼ਰ। ਆਮਦਨ ਕਰ ਵਿਭਾਗ ਨਾ ਸਿਰਫ ਵੱਡੀ ਰਕਮ ਦੇ ਲੈਣ ਦੇਣ ਦੇ ਉੱਤੇ ਨਜ਼ਰ ਰੱਖਦਾ ਹੈ, ਸਗੋਂ ਉਹਨਾਂ ਦੇ ਪੈਟਰਨ ਦੇ ਉੱਤੇ ਵੀ ਨਜ਼ਰ ਰੱਖਦਾ ਹੈ। ਜੇਕਰ ਇੱਕੋ ਜਿਹੀ ਰਕਮ ਲਗਾਤਾਰ ਕਿਸੇ ਖਾਤੇ ਦੇ ਵਿੱਚ ਆ ਰਹੀ ਹੈ ਜਾਂ ਫਿਰ ਭੇਜੀ ਜਾ ਰਹੀ ਹੈ, ਤਾਂ ਇਹ ਸੇਵਾ ਜਾਂ ਫਿਰ ਕਾਰੋਬਾਰ ਦੇ ਨਾਲ ਸੰਬੰਧਿਤ ਲੈਣ ਦੇਣ ਹੋ ਸਕਦਾ ਹੈ। ਅਜਿਹੀ ਸਥਿਤੀ ਦੇ ਵਿੱਚ ਵਿਭਾਗ ਜਾਂਚ ਕਰ ਸਕਦਾ ਹੈ ਤੇ ਪੈਸਾ ਕਿੱਥੋਂ ਆ ਰਿਹਾ ਹੈ ਅਤੇ ਕਿਸ ਉਦੇਸ਼ ਲਈ ਆ ਰਿਹਾ, ਇਹਦੀ ਵੀ ਜਾਂਚ ਕਰ ਸਕਦਾ ਹੈ। ਤਾਂ NPCI ਅਤੇ ਬੈਂਕ ਤੋਂ ਡਾਟਾ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹ ਜਾਣਕਾਰੀ National Payments Corporation of India ਅਤੇ ਬੈਂਕਿੰਗ ਪ੍ਰਣਾਲੀ ਦੇ ਰਾਹੀਂ ਆਮਦਨ ਕਰ ਵਿਭਾਗ ਤੱਕ ਪਹੁੰਚ ਸਕਦੀ ਹੈ। ਇਸ ਤੋਂ ਇਹ ਪਤਾ ਲਗਾਇਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਦੇ ਖਾਤੇ ਦੇ ਵਿੱਚ ਕਿੰਨੀ ਵਾਰ, ਕਿੰਨੀ ਅਤੇ ਕਿਸ ਮਾਧਿਅਮ ਦੇ ਰਾਹੀਂ ਪੈਸਾ ਆ ਰਿਹਾ। ਜੇਕਰ ਤੁਹਾਡੀ ਕੁੱਲ ਸਾਲਾਨਾ ਆਮਦਨ ਟੈਕਸ ਸਲੈਬ ਤੋਂ ਹੇਠਾਂ ਹੈ ਤਾਂ ਚਿੰਤਾ ਕਰਨ ਦੀ ਕੋਈ ਗੱਲ ਨਹੀਂ ਹੈ, ਖਾਸ ਕਰਕੇ ਜਦੋਂ ਇਹ ਪੈਸਾ ਖਰਚ ਦੇ ਵਜੋਂ ਖਰਚ ਕੀਤਾ ਜਾ ਰਿਹਾ ਹੋਵੇ, ਜਿਵੇਂ ਕਿ ਦੁੱਧ, ਸਬਜ਼ੀਆਂ, ਕਰਿਆਨੇ ਦਾ ਜਾਂ ਫਿਰ ਘਰੇਲੂ ਵਸਤੂਆਂ ਦੀ ਖਰੀਦ ਦੇ ਵਿੱਚ ਹੈ। ਪਰ ਜੇਕਰ ਤੁਸੀਂ ਡਿਜੀਟਲ ਸਾਧਨਾਂ ਜਿਵੇਂ ਕਿ ਟਿਊਸ਼ਨ, ਮਹਿੰਦੀ, ਫ੍ਰੀਲਾਂਸਿੰਗ ਜਾਂ ਫਿਰ ਕਿਸੇ ਹੋਰ ਛੋਟੇ ਕਾਰੋਬਾਰ ਦੇ ਰਾਹੀਂ ਕਿਸੇ ਸੇਵਾ ਦੇ ਲਈ ਪੈਸੇ ਲੈ ਰਹੇ ਹੋ ਅਤੇ ਇਸ ਤੋਂ ਹੋਣ ਵਾਲੀ ਆਮਦਨ ਟੈਕਸ ਸੀਮਾ ਤੋਂ ਵੱਧ ਜਾਂਦੀ ਹੈ, ਤਾਂ ਤੁਹਾਨੂੰ ਇਸ ਨੂੰ ITR ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ। ਡਿਜੀਟਲ India ਨੇ ਸਾਨੂੰ ਤੇਜ਼ ਅਤੇ ਆਸਾਨ ਭੁਗਤਾਨ ਦੀ ਸਹੂਲਤ ਦਿੱਤੀ ਹੈ, ਪਰ ਇਸ ਦੇ ਨਾਲ ਜਵਾਬਦੇਹੀ ਵੀ ਵਧੀ ਹੈ। ਆਮਦਨ ਕਰ ਵਿਭਾਗ ਹੁਣ ਨਾ ਸਿਰਫ ਕਰੋੜਾਂ ਦੇ ਲੈਣ ਦੇਣ ਨੂੰ ਜੋ ਕਿ ਟਰੈਕ ਕਰੇਗਾ, ਸਗੋਂ ਛੋਟੇ ਨਿਯਮਤ ਲੈਣ ਦੇਣ ਨੂੰ ਵੀ ਟਰੈਕ ਕਰ ਦੇਗਾ। ਇਸ ਦੇ ਲਈ ਜੇਕਰ ਤੁਸੀਂ Google Pay, Paytm ਜਾਂ ਫਿਰ ਹੋਰ ਐਪਸ ਦੇ ਰਾਹੀਂ ਕਿਸੇ ਤੋਂ ਭੁਗਤਾਨ ਲੈ ਰਹੇ ਹੋ ਜਾਂ ਫਿਰ ਇਹ ਤੁਹਾਡੀ ਜ਼ਿੰਮੇਵਾਰੀ ਹੈ, ਤਾਂ ਕੀ ਤੁਸੀਂ ਇਸ ਨੂੰ ਸਹੀ ਢੰਗ ਦੇ ਨਾਲ ਦਿਖਾਓ ਅਤੇ ਇਸ ਨੂੰ ITR ਦੇ ਵਿੱਚ ਦਰਜ ਕਰਾਓ। ਜੇਕਰ ਤੁਸੀਂ ਭਵਿੱਖ ਦੇ ਵਿੱਚ ਸਮੱਸਿਆਵਾਂ ਤੋਂ ਬਚਣਾ ਚਾਹੁੰਦੇ ਹੋ, ਤਾਂ ਖਾਸ ਗੱਲ ਇਹ ਹੈ, ਧਿਆਨ ਨਾਲ ਸੁਣਿਓ ਇਸ ਗੱਲ ਨੂੰ, ਡਿਜੀਟਲ ਲੈਣ ਦੇਣ ਦੇ ਵਿੱਚ ਪਾਰਦਰਸ਼ਤਾ ਬਹੁਤ ਮਹੱਤਵਪੂਰਨ ਹੈ। ਜੇਕਰ ਤੁਸੀਂ ਸਮੇਂ ਸਿਰ ਆਪਣੀ ਆਮਦਨ ਦਾ ਸਹੀ ਢੰਗ ਦੇ ਨਾਲ ਖੁਲਾਸਾ ਕੀਤਾ ਹੈ, ਤਾਂ ਤੁਹਾਨੂੰ ਨੋਟਿਸ ਜਾਂ ਫਿਰ ਜੁਰਮਾਨੇ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਟੈਕਸ ਨਿਯਮ ਹੁਣ ਡਾਟਾ ਸੰਚਾਲਿਤ ਹੋ ਗਏ ਨੇ। ਅਜਿਹੀ ਸਥਿਤੀ ਦੇ ਵਿੱਚ ਪਾਰਦਰਸ਼ਤਾ ਸਭ ਤੋਂ ਵਧੀਆ ਹੱਲ ਹੈ। ਤਾਂ ਬੇਹੱਦ ਅਹਿਮ ਖਬਰ ਹੈ, ਕਿਉਂਕਿ ਇਹ ਖਬਰ ਹਰ ਇੱਕ ਨੌਜਵਾਨ ਕੀ, ਹਰ ਇੱਕ ਇਨਸਾਨ ਦੇ ਲਈ ਵੀ ਮਹੱਤਵਪੂਰਨ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਨਾ ਕੋਈ ਵਿਅਕਤੀ ਕੰਮ ਜ਼ਰੂਰ ਕਰ ਰਿਹਾ ਹੈ। ਬੇਸ਼ੱਕ ਉਹ ਫ੍ਰੀਲਾਂਸਿੰਗ ਹੋਵੇ ਜਾਂ ਫਿਰ ਆਪਣਾ ਕੋਈ ਬਿਜ਼ਨਸ ਹੋਵੇ, ਜੌਬ ਹੋਵੇ, ਤਾਂ ਇਹ ਸਾਰੀਆਂ ਚੀਜ਼ਾਂ ITR ਦੇ ਵਿੱਚ ਜ਼ਰੂਰ ਸ਼ਾਮਿਲ ਕਰਿਆ ਕਰੋ।